ਗੁਰਦਰਾ ਸਾਹਿਬ ਸ੍ਰੀ ਪੰਜਾ ਸਾਹਿਬ ਜ਼ਿਲ੍ਹਾ ਹਸਨਬਦਾਲ ਪਾਕਿਸਤਾਨ ਪਾਕਿਸਤਾਨ ਆਰਮੀ ਕਿ ਆ ਗੁਰਦਰਾ ਸਾਹਿਬ ਪੰਜਾ ਸਾਹਿਬ ਜੀ ਪਾਕਿਸਤਾਨ ਦਾ ਸਿਕਿਉਰਟੀ ਇੱਥੇ ਮਤਲਬ ਸੁਰੱਖਿਆ ਵਾਸਤੇ ਧੰਨਵਾਦ ਜੀ ਆਓ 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 ਯਾ ਨੰਦੀ ਪੰਜਾਬੀ ਆਡੀਓ ਆਟੋ ਆਟੋ ਆਜੀ ਆਟੋ ਸੌਨ ਹਾ ਬੋਲੇ ਹੋ ਪਾਉਂਦਾਂ ਨੂੰ ਤੂੰ ਗਾਵਾ ਸਰੀਏ ਕਾਲਾਂ ਤੰਦੋ ਕਿੰਨੇ ਬੰਦੇ ਜਥਾ ਆਵੇ ਕੀ ਕਹਿਣਾ ਚਾਹੁੰਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤ ਤੋਂ ਪਾਕਿਸਤਾਨ ਸਿੱਖ ਸ਼ਰਧਾਲੂ ਦਾ ਜਥਾ ਜਿਹੜੇ ਕਿ 13 April ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਦਿਹਾੜਾ ਮਨਾਉਣ ਲਈ ਪਾਕਿਸਤਾਨ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਗੁਰਦਤਾ ਮਾਲੀ ਗਏ ਸੀਗੇ ਜਿਨ੍ਹਾਂ ਦੀ ਕੁੱਲ ਗਿਣਤੀ ਸੀਗੀ 2481 ਇਹਨਾਂ ਨੂੰ ਦੱਸ ਦਿੰਦਾ ਵੀਜ਼ਾ ਮਿਲਿਆ ਸੀਗਾ ਜਿਹੜੇ ਕਿ 13 April ਨੂੰ ਗਏ ਤੇ ਅੱਜ 22 April ਨੂੰ ਇਹ ਵਾਪਸ ਆ ਰਹੇ ਜਥਾ ਇਹਨਾਂ ਦੀ ਜਿਹੜੀ ਆ ਜਥੇ ਦੇ ਲੀਡ ਕਰ ਰਹੇ ਸੀ ਸਤਾਕ ਕੁਲਵੰਤ ਸਿੰਘ ਸ਼ਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮਰਸਰ ਤੋਂ ਇਹਨਾਂ ਦੇ ਗਰੁੱਪ ਲੀਡਰ ਸੀ ਕਿਹਦੇ ਕਿਸ ਦੀ ਮੌਤ ਹੋਈ ਉੱਥੇ ਹਾਂਜੀ ਕੱਲ ਡੇਰਾ ਸਾਹਿਬ ਪਾਕਿਸਤਾਨ ਦੇ ਵਿੱਚ ਇੱਕ ਸਿੱਖ ਸ਼ਰਧਾਲੂ ਜਿਨ੍ਹਾਂ ਦਾ ਨਾਮ ਜੰਗੀਰ ਸਿੰਘ ਹੈ ਤੇ ਪਟਿਆਲਾ ਦੇ ਰਹਿਣ ਵਾਲੇ ਜੀ ਇਹਨਾਂ ਦੀ ਕੈਜ਼ੁਐਲਟੀ ਹੋ ਗਈ ਆ ਪਤਾ ਲੱਗਿਆ ਵੀ ਇਹਨਾਂ ਹਾਰਟੈਗ ਹੋਇਆ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਨਾਲ ਪਰਜਨ ਹੈਗੇ ਤਿੰਨ ਚਾਰ ਮੈਂਬਰ ਉਹਨਾਂ ਦੇ ਘਰੇਲੂ ਮੈਂਬਰ ਆ ਉਹ ਵੀ ਨਾਲ ਆ ਰਹੇ ਜੀ ਉਹ ਡੈੱਡ ਬੋਡੀ ਆ ਗਈ ਹਾਂਜੀ ਡੈਡ ਬੋਡੀ ਆ ਰਹੀ ਹੈ ਜੀ ਸ਼ਰਧਾਲੂਆਂ ਦਾ ਜਿਹੜਾ ਜਥਾ ਵਾ ਉਹ ਕਰੀਬ 11:00 ਵਜੇ ਦੇ ਕਰੀਬ 11:30 ਦੇ ਕਰੀਬ ਆਉਣਾ ਸਟਾਰਟ ਹੋ ਗਿਆ ਤੇ ਸੁਣੀ ਸੁਣੀ ਆਪਣੇ ਆਪਣੇ ਜਾ ਰਹੇ ਜੀ ਕਸਟਮ ਤੇ ਇਮੀਗ੍ਰੇਸ਼ਨ ਤੋਂ ਬਾਅਦ ਜਾ ਰਹੇ ਜੀ ਮੈਂ ਜਪਿੰਦਰ ਕੌਰ ਹਾਂਜੀ ਕਿੱਥੋਂ ਆਏ ਤੁਸੀਂ ਪਿੰਡ ਕੇ ਪਾਲੀ ਫਾਜ਼ਲ ਕਾ ਡਿਸਟ੍ਰਿਕਟ ਤੋਂ ਅੱਜ ਤੁਸੀਂ ਪਾਕਿਸਤਾਨ ਜਿੱਥੇ ਵਾਪਸ ਆਏ ਗੁਰੂ ਦਾ ਮੰਦਰ ਅੱਛਾ ਕਰਕੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਅੱਛਾ ਲੱਗਾ ਜੀ ਮੇਰੀ ਬਹੁਤ ਵਿਸ਼ ਸੀ ਜੀ ਮੈਂ ਜਾਮਾ ਜ਼ਰੂਰ ਮੇਰੇ ਬੱਚਾ ਨੇ ਮੈਨੂੰ ਭੇਜਿਆ ਜ਼ਰੂਰ ਜਾਓ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਦਾ ਪੀਣ ਦਾ ਸਕਿਉਰਟੀ ਦਾ ਚੱਪੇ ਚੱਪੇ ਦੇ ਬਿਸਕੁਟੀ ਸਾਰੀ ਪੂਰੀ ਟੋਰ ਸੀ ਜੀ ਸਾਰੀ ਤੇਰੇ ਕਰੇ ਗੁਰੂ ਦਾ ਮਹਦਰਸ਼ਨ ਕਰਦੇ ਅਸੀਂ ਜਾ ਕੇ ਆ ਗੁਰਨਾਨਕ ਪੰਜਾ ਸਾਹਿਬ ਇਹਨਾਂ ਕਾਨਾ ਸਾਹਿਬ ਰੋੜੀ ਗੁਰਦੁਆਰਾ ਸਾਹਿਬ ਬਾਕੀ ਹੋਰ ਛੋਟੇ ਸਬਾਲੀਲਾ ਗੁਰਦੁਨਾਰ ਦੇ ਸਾਰੇ ਤਾਂ ਮਜਦ ਦਰਸ਼ਨ ਕਰਦੇ ਕੀ ਕਹਣਾ ਜੀ ਦੋਹਾਂ ਸਰਕਾਰਾਂ ਦੋਹਾਂ ਸਰਕਾਰਾਂ ਦੇ ਆ ਥੋੜਾ ਹੋਰ ਖੋਲ ਦੇ ਦੇਣ ਤਾਂ ਕਿ ਜ਼ਿਆਦਾ ਰਸ਼ ਭੀਰ ਪਏ ਜੋ ਥੋੜੀ ਜੀ ਪ੍ਰੋਬਲਮ ਆਉਂਦੀ ਆ ਰਸਤੇ ਹੋਰ ਖੋਲ ਦੇਣ ਤਾਂ ਸਿੱਧੀਆਂ ਕਾਰਾਂ ਆਉਣ ਜਾਣ ਜੇ ਮਰੀਮ ਨਾਸੀ ਸ਼ਹੀਦ ਆਵਤ ਖਾਦੀ ਉੱਥੇ ਉਹ ਕਹਿੰਸੀ ਮੈਂ ਰਸਤੇ ਖਲਾਵਾਂਗੇ ਸਿੱਧੇ ਆਉਣਗੇ ਉਹ ਯਾਤਰਾ ਤੋਂ ਨਹੀਂ ਆਇਆ ਕੋਈ ਮੁਸ਼ਕਲੀ ਨਹੀਂ ਸੀ ਬਿਲਕੁਲ ਚੱਲਦਾ ਬਹੁਤ ਹੋਈ ਹੈ ਨਹੀਂ ਉਹ ਵੈਸੇ ਚਾਂਚਕ ਹੋਈ ਹਾਰਟ ਅਟੈਕ ਆਇਆ ਅੱਛੀ ਭਾਈ ਹੋਈ ਸੀ ਪਾਲੀਸੀ ਉਹਨਾਂ ਦੀ ਐਸੀ ਪੁਗਾਇਮ ਸੀ ਨਾਮ ਬੂਟਾ ਸਿੰਘ ਕਿਹੜੀ ਜਗ੍ਹਾ ਤੋਂ ਆਏ ਸੀ ਜੱਸਾ ਗੁਰਦਾਸਪੁਰ ਪਿੰਡ ਪੁੰਬੜੀ ਹਾਂਜੀ ਜੱਥੇ ਦਰਸ਼ਨ ਕਰਕੇ ਆਏ ਹਾਂਜੀ ਹਾਂਜੀ ਬਹੁਤ ਹੀ ਵਧੀਆ ਦਰਸ਼ਨ ਹੋਏ ਨੇ ਪਹਿਲੀ ਵਾਰ ਗਏ ਕਿ ਹਾਂਜੀ ਇਹ ਪਹਿਲੀ ਵਾਰ ਗਿਆ ਮੇਰੇ ਵੱਲੋਂ ਸਾਰੀ ਸ਼ਗਨਤੂ ਬਾਦ ਜੇ ਖਾਲਸਾ ਜੀ ਫਤਿਹ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕੀਤੇ ਅਸੀਂ ਪਹਿਲਾਂ ਗਏ ਸਭ ਤੋਂ ਪੰਜਾ ਸਾਹਿਬ ਨਨਕਾਣਾ ਸਾਹਿਬ ਸਚਾ ਸਕਦਾ ਕਰਤਾਰਪੁਰ ਫਿਰ ਗੁਰਦੁਆਰਿਆਂ ਦੇ ਸਾਹਮਣੇ ਦਰਸ਼ਨ ਕੀਤੇ ਜਿੱਥੇ ਉਹਨਾਂ ਸਹਾਤ ਹੋਈ ਆ ਤੇ ਰਾਵੀ ਜਿੱਥੇ ਉਹ ਚੂਬੀਵਾਰੀ ਸੋ ਜਗਾ ਸਭ ਦਰਸ਼ਨ ਕਰਕੇ ਆ ਜਿੱਥੇ ਸੰਗਤ ਜਾਣਾ ਚਾਹੀਦੇ ਗਏ ਆ ਤਾਰੂ ਸਿੰਘ ਦਾ ਗੁਰਦੁਆਰਾ ਸਾਹਿਬ ਜਿੱਥੇ ਦੇਖ ਕੇ ਆ ਉਹਦਾ ਕੋਈ ਕੇਸਾਂ ਦੇ ਚੱਲ ਰਿਹਾ ਉਹਦੀ ਬੁਰੀ ਬੁਰੀ ਹਾਲਤ ਹੋਈ ਆ ਬਾਕੀ ਫਿਰ ਜਿੱਥੇ ਮੀਰ ਮੰਨੂ ਜੇਲ ਜਿੱਥੇ ਗੁਰਮਾਰ ਦੇ ਤੱਕੀ ਪੀਸੀ ਬੀਬੀਆਂ ਦੇ ਟੁਕੜੇ ਕਰਕੇ ਬੱਚਿਆਂ ਦੇ ਹਾਰਗਾਂ ਪਾਇਏ ਗੇ ਉਹ ਸਭ ਜਗਾ ਦਰਸ਼ਨ ਹੀ ਬੜੇ ਚੰਗੇ ਤਰੀਕੇ ਕੀਤੇ ਆ ਸੰਯੋਗ ਬੜਾ ਦਿੰਦੇ ਆ ਪਰ ਗੁਰਦਾਰਾ ਸਾਹਿਬ ਜਿਹੜਾ ਉਹ ਠੀਕ ਹੋ ਜਾਂਦਾ ਬਾਕੀ ਰਾਹ ਜਿਹੜੇ ਸਰਕਾਰਾਂ ਖੁੱਲ੍ਹੇ ਇੱਕ ਦੇ ਖੁੱਲੇ ਦਰਸ਼ਨ ਹੋ ਜਾਣ ਤੇ ਉੱਥੇ ਦੇਸ਼ਤਾਂ ਨੂੰ ਮੋਤਵੀ ਹੋ ਗਈ ਹਾਂਜੀ ਇੱਕ ਸਰਕਾਰੀ ਬਹੁਤ ਸੁਭਾਗੀ ਆ ਉਹ ਅਟੈਕ ਹੋਇਆ ਨੂੰ ਅਚਾਨਕ ਅਟੈਕ ਹੋ ਗਿਆ ਕੋਈ ਅਜਿਹੀ ਗੱਲਬਾਤ ਨਹੀਂ ਇੱਥੇ ਵੀ ਹਾਂਜੀ ਬਾਕੀ ਸਾਡੇ ਸਾਰੇ ਸਹਿਯੋਗ ਆ ਬੜਾ ਵਧੀਆ ਸਹਿਯੋਗ ਦਿੱਤਾ ਕੋਈ ਅਜਿਹੀ ਗੱਲ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹੈਰਾਮਨ ਦਜੀਤ ਸਿੰਘ ਜੀ ਅਸੀਂ ਕੋਈਪੁਰ ਦੇ ਰੈਣਾ ਡਿਸਟ੍ਰਿਕਟ ਕੋਈਪੁਰ ਤਸੀਲ ਚਿਰਾ ਜ਼ਿਲ੍ਹਾ ਪਿੰਡ ਮੇਰਾ ਕਾਮਲਵਾਲਾ ਜੀ ਅੱਜ ਤੁਸੀਂ ਪਾਕਿਸਤਾਨ ਨੂੰ ਮੱਤਲ ਕਰਨ ਕਰਕੇ ਆਏ ਕੀ ਕਰਾ ਕੇ ਆਏ ਹੋ ਉਹ ਬਹੁਤ ਵਧੀਆ ਸਾਨੂੰ ਲੱਗਾ ਸਾਡੇ ਗੁਰੂ ਧਾਮ ਨੇ ਉੱਥੇ ਅਸੀਂ ਮੈਂ ਫਸਟ ਟਾਈਮ ਗਿਆ ਸੀਗਾ ਪਹਿਲਾਂ ਤਾਂ ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕੀਤੇ ਆ ਉਸ ਤੋਂ ਬਾਅਦ ਸਾਨੂੰ ਮਨਕਾਣਾ ਸਾਹਿਬ ਲਾਇਆ ਫਿਰ ਮਤਲਬ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਪੂਰੇ ਸਾਰੇ ਗੁਰਦੁਆਰੇ ਦਿਖਾਏ ਗਏ ਨੇ ਬਹੁਤ ਵਧੀਆ ਲੱਗਾ ਦਰਸ਼ਨ ਕਰਕੇ ਉੱਥੋਂ ਦੀ ਆਵਾਮ ਸਿਕਿਉਰਿਟੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਰੱਖਿਆ ਬਹੁਤ ਜਿਆਦਾ ਮਤਲਬ ਸੀਗੀ ਪਰ ਸਾਨੂੰ ਕੋਈ ਇੱਥੇ ਉੱਚ ਨੀਂਝ ਦੀ ਕੋਈ ਕਮੀ ਨਹੀਂ ਮਹਿਸੂਸ ਸੇ ਵੀ ਸਾਨੂੰ ਇੱਥੇ ਖਤਰਾ ਕਿ ਕਿ ਇਦਾਂ ਦੀ ਕੋਈ ਗੱਲ ਨਹੀਂ ਹਾਂਜੀ ਚੋਰੀ ਚਾਰੀ ਨਹੀਂ ਮਤਲਬ ਚੋਰੀ ਚਾਰੀ ਵਾਲਾ ਦੇ ਉੱਥੇ ਕੋਈ ਸਿਲਸਬਾ ਨਹੀਂ ਸਿਕਿਉਰਟੀ ਬਹੁਤ ਟਾਈਟ ਸੀਗੀ ਉੱਥੇ ਮਤਲਬ ਸਾਡੀ ਸੁਰੱਖਿਆ ਵਾਸਤੇ ਚੋਰੀ ਵਾਲਾ ਤਾਂ ਉੱਥੇ ਕੋਈ ਮਸਲਾ ਹੀ ਨਹੀਂ ਸੀ ਕੋਈ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਗੱਲ ਨਹੀਂ ਮੌਤ ਹੀ ਹੋਈ ਆ ਸ਼ਰਦਾਲੂ ਦੀ ਮੌਤ ਹੋਈ ਸੀਗੀ ਉਹ ਮਤਲਬ ਉਹਨਾਂ ਥੋੜਾ ਜਿਹਾ ਠੀਕ ਨਹੀਂ ਸੀਗੇ ਪਿਆ ਠੀਕ ਨਾ ਹੋਣ ਕਰਕੇ ਰਾਤੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੋਂ ਰਾਤੀ ਫਿਰ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਰਕੇ ਫਿਰ ਅੱਜ ਸਵੇਰੇ ਉਹਨ ਹਾਂਜੀ ਮੈਂ ਫਾਈਲ ਹੀ ਰਹੀ ਕਿ ਨਹੀਂ ਮੈਂ ਪੂਰੇ ਮਤਲਬ ਜੱਥੇ ਦੇ ਨਾਲ ਗਿਆ ਸੀ ਕਿ ਕਿਤਰਾ ਮਾਨੂੰ ਲੱਗਾ ਬਹੁਤ ਹੀ ਵਧੀਆ ਲੱਗਾ ਮੈਨਾਂ ਕਿ ਜਿਹੜੇ ਕੀ ਰੱਜ ਮੇਰੀ ਵੀਡੀਓ ਸੁਣ ਰਹੇ ਨੇ ਜਿਹੜੇ ਨਹੀਂ ਵੀ ਗਏ ਉਹ ਵੀ ਆਪਰਾ ਅਪਲਾਈ ਕਰਨਾ ਤੇ ਗੁਰੂਤਮ ਦੇ ਦਰਸ਼ਨ ਕਰਨ ਤੇ ਕੀ ਕਹਵਾ ਜਾਓਗੇ ਦੋਹਾਂ ਸਰਕਾਰਾਂ ਨੂੰ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮਲਗਰਤ ਕੇ ਰਹਿਣ ਬਸੋਤੇ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਕਿਚਰ ਭਾਈ ਬਹੁਤ ਸਾਰੇ ਲੋਕ ਉਹ ਸਾਨੂੰ ਜਿਹੜੇ ਮਿਲੇ ਨੇ ਜਿਹੜੇ ਕਹਿੰਦੇ ਕਿ ਅਸੀਂ ਵੀ ਇੰਡੀਆ ਜਾਣਾ ਚਾਹੁੰਦੇ ਮਗਰ ਸਾਨੂੰ ਮਤਲਬ ਖੋਲ ਨਹੀਂ ਹੈਗੀ ਅਸੀਂ ਵੀ ਜਥੇ ਨਾਲ ਗਏ ਆ ਆਮ ਬੰਦਾ ਨਹੀਂ ਜਾ ਸਕਦਾ ਸੀ ਕਿੰਨੇ ਵੀ ਰਾਹ ਮਿਲ ਕੇ ਰੋ ਤੇ ਬੜੀ ਬੜੀਆਂ ਗੱਲ ਬਾਰਡਰ ਖੋਲੇ ਜਾਣ ਜਿਵੇਂ ਕਰਤਾਰਪੁਰ ਸਾਹਿਬ ਕੋरिडोर ਉਹ ਖੋਲਿਆ ਜਾਵੇ ਬਾਹਰ ਰੋੜ ਤੇ ਜਾਣ ਬਾਹਰ ਰੋੜ ਉਹ ਲੋਕ ਇਧਰ ਆਉਣ ਸਾਡੇ ਉਧਰ ਜਾਣ ਮਾ ਤੇ ਧਾਮਾਂ ਤੇ ਮੱਥਾ ਟੇਕੇ ਵਾਪਸ ਆ ਜਾਣ ਰਜਿੰਦਰ ਸਿੰਘ ਅੱਜ ਇੱਥੇ ਤੋਂ ਆਏ ਪਾਕਿਸਤਾਨ ਗੁਰੂ ਦਾ ਮਦਦ ਕਰਕੇ ਕੀ ਕਹਿਣਾ ਚਾਹੁੰਦੇ ਹੋ ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਦੇ ਸਾਨੂੰ ਭਾਰਤ ਸਰਕਾਰ ਵੱਲੋਂ 10 ਦਿਨ ਦਾ ਵੀਜ਼ਾ ਮਿਲਿਆ ਸੀ ਸਾਰੇ ਜਥੇ ਨੂੰ ਜਿਹੜੇ तकरीबन ਤਿੰਨ ਤੋਂ 4 ਹਰਸ ਵੰਡਾਲੂ ਜਿਹੜਾ ਹਰ 4 ਮਹੀਨੇ ਬਾਅਦ ਸਾਲ ਦੇ ਵਿੱਚ ਚਾਰ ਵਾਰੀ ਉਥੇ ਦਰਸ਼ਨ ਗੁਰਧਾਮਾਤ ਕਰਨ ਲਈ ਪਹੁੰਚਦਾ ਏ ਉਥੋਂ ਦੇ ਜਿੰਨੀ ਵੀ ਮੈਨੇਜਮੈਂਟ ਹੈ ਉਥੋਂ ਦੇ ਵਜ਼ੀਰੇ ਆਲਮ ਨੇ ਜਾਂ ਉਥੋਂ ਦੀ ਸਿਕਿਉਰਟੀ ਸਾਰੇ ਬੜਾ ਵਕੂਬੀ ਤੌਰ ਤੇ ਸਾਥ ਦਿੰਦੇ ਨੇ ਕਿਸੇ ਨਾਲ ਵੀ ਕੋਈ ਪਾਰਸ਼ਲਟੀ ਨਹੀਂ ਕੀਤੀ ਜਾਂਦੀ ਰਹਿਸ ਤੋਂ ਲੈ ਕੇ ਰਸਤੇ ਚ ਆਉਣ ਜਾਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਮਹਿਮਾਨ ਨਿਵਾਜ਼ੀ ਕਰਦੇ ਨੇ ਸਾਨੂੰ ਦੱਸ ਦਿੰਦਾ ਟੂਰ ਤੇ ਪਤਾ ਵੀ ਨਹੀਂ ਲੱਗਿਆ ਵੀ ਦਿਨ ਕਿਦਾਂ ਲੰਘ ਗਏ ਤਾਂ ਮੈਂ ਦੱਸਾਂ ਕਿ ਗੁਰਦੁਆਰਾ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਹਸਨਬਦਾਲ ਗੁਰਦੁਆਰਾ ਸੱਚਾ ਸੌਦਾ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਗੁਰਦੁਆਰਾ ਕਰਤਾਰਪੁਰ ਸਾਹਿਬ ਨਾਰੋਵਾਲ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਕੋਈ ਦਿੱਕਤ ਨਹੀਂ ਆਈ ਇੱਕ ਸਵੰਧਾਲੂ ਬਹੁਤ ਹੀ ਚੰਗਾ ਇੱਕ ਸਵੰਧਾਲੂ ਉਹ 2017 ਸਾਲ ਦੇ ਵਿੱਚ ਰਿਟਾਇਰ ਪੁਲਿਸ ਅਫਸਰ ਸਨ ਤੇ ਗੁਰਦ ਆਮਾ ਦੇ ਦਰਸ਼ਨ ਦੇਦਾਰੇ ਤੋਂ ਬਾਅਦ ਅੱਜ ਰਾਤ ਨੂੰ ਸੜਕੇ ਅੰਮਤ ਵੇਲੇ ਉਹਨਾਂ ਨੂੰ ਟੈਗ ਦੀ ਪ੍ਰੋਬਲਮ ਪਈ ਉਹਨਾਂ ਦੇ ਨਾਲ ਪਰਿਵਾਰਕ ਮੈਂਬਰ ਸਨ ਉਹਨਾਂ ਦੇ ਇੱਕ ਸਾੰਡੂ ਸਾਨੇ ਉਹਨਾਂ ਦੀ ਸਾਲੀ ਸਾਹਿਬਾ ਤੇ ਇੱਕ ਉਹਨਾਂ ਦੀ ਵਾਈਫ ਸੀ ਪਰ ਅਚਾਨਕ ਦਿੱਕਤ ਆਈ ਇਸੇ ਬਾਕੀ ਉਹ ਗੁਰਦੁਾਰੇ ਦੇ ਅੰਦਰ ਹੀ ਉਹਨਾਂ ਨੂੰ ਰਹਿਸ ਦੇ ਪ੍ਰਬੰਧ ਦੇ ਵਿੱਚ ਡੈਥ ਹੋਈ ਉਹਨਾਂ ਦੀ ਕਿਹਾ ਜਾਵੇ ਥੋੜਾ ਸਰਕਾਰਾਂ ਸਰਕਾਰਾਂ ਨੂੰ ਮੁਹੱਬਤ ਦਾ ਪੈਗਾਮ ਦੇਣ ਸਾਰਿਆਂ ਨੂੰ ਆਉਣ ਜਾਣ ਦੀ ਜਿਹੜੀ ਕੋਈ ਪਰੇਸ਼ਾਨੀ ਨਹੀਂ ਹੁੰਦੀ ਨਾ ਫਰਤ ਜਿਹੜੀਆਂ ਜਿਹੜੀਆਂ ਲਕੀਰਾਂ ਉਹਨਾਂ ਨੂੰ ਕੱਟ ਵੱਢ ਕੇ ਸਾਰਾ ਜਿਹੜਾ ਇਧਰੋਂ ਪਹਿਲਾਂ ਜਿੱਦਾਂ ਵਪਾਰ ਚੱਲਦਾ ਹੁੰਦਾ ਸੀ ਉਦੋਂ ਚੱਲੇ ਜਿਹੜਾ ਇਧਰ ਦੇ ਆਵਾਮ ਨੂੰ ਵੀ ਤੇ ਉਧਰ ਦੀ ਵੀ ਦੁਨੀਆ ਨੂੰ ਖਲਕਤ ਨੂੰ ਰੋਜੀ ਰੋਟੀ ਮਿਲ ਸਕੇ ਤੇ ਦੋਵੇਂ ਖੁਸ਼ਹਾਲੀ ਨਾਲ ਰਾਜਮੰਦੀ ਨਾਲ ਜੀਵਨ ਜੀਏ